ਸਤਿ ਸ਼੍ਰੀ ਅਕਾਲ ਦੋਸਤੋ, ਅਲਫਾਜ਼ ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਅੱਜ ਪਿੰਡ ਕਕਰਾਲੇ ਬੜੀ ਮੰਦਭਾਗੀ ਜਿਹੜੀ ਖਬਰ ਹੈ ਉਹ ਸਾਹਮਣੇ ਆਈ ਹੈ। ਅੱਜ 16 ਅਕਤੂਬਰ 2025 ਸਵੇਰੇ ਕਰੀਬ 8 ਤੋਂ 9 ਦੇ ਨੇੜੇ ਤੇੜੇ ਕਕਰਾਲੇ ਪਿੰਡ ਦੀ ਸਾਬਕਾ ਸਰਪੰਚ ਬੀਬੀ ਕਰਮਜੀਤ ਕੌਰ ਵੱਲੋਂ ਘਰੇਲੂ ਕਾਰਨਾਂ ਕਰਕੇ ਆਤਮ ਹੱਤਿਆ ਕਰਨ ਦੀ ਜਿਹੜੀ ਖਬਰ ਹੈ ਉਹ ਸਾਹਮਣੇ ਆਈ ਹੈ। ਪੁਲਿਸ ਮਵੀ ਚੌਂਕੀ ਦੇ ਇੰਚਾਰਜ ਜਿਹੜੇ ਹਰਦੀਪ ਸਿੰਘ ਵਿਰਕ ਹੋਰਾਂ ਦੇ ਦੱਸਣ ਮੁਤਾਬਕ ਲੜਕੀ ਕਰਮਜੀਤ ਕੌਰ, ਸਾਬਕਾ ਸਰਪੰਚ ਕਰਮਜੀਤ ਕੌਰ ਦੇ ਪਿਤਾ ਦੇ ਬਿਆਨਾਂ ਮੁਤਾਬਕ ਚਾਰ ਵਿਅਕਤੀਆਂ ਖਿਲਾਫ ਹੈ ਜਿਹੜਾ ਮੁਕੱਦਮਾ ਉਹ ਦਰਜ ਕੀਤਾ ਗਿਆ। ਮੁਕੱਦਮਾ ਨੰਬਰ 191 BNS ਦੀ ਧਾਰਾ 108 61(2) ਅਧੀਨ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਇਹ ਚਾਰ ਵਿਅਕਤੀਆਂ ਖਿਲਾਫ ਜਿਹੜਾ ਮੁਕੱਦਮਾ ਦਰਜ ਹੋਇਆ, ਕਰਮਜੀਤ ਕੌਰ ਦੇ ਪਤੀ ਗੁਰਸੇਵਕ ਸਿੰਘ, ਪੁੱਤਰ ਗੁਰਜੰਟ ਸਿੰਘ, ਕਰਮਜੀਤ ਕੌਰ ਦੀ ਸੱਸ ਮਾਇਆ ਤੇ ਕਰਮਜੀਤ ਕੌਰ ਦੀ ਨਨਾਣ ਗੁਰਸੇਵਕ ਸਿੰਘ ਦੀ ਭੈਣ ਸੋਨਾ ਤੇ ਚੌਥਾ ਗੁਰਸੇਵਕ ਸਿੰਘ ਦੀ ਸਾਲੀ, ਮ੍ਰਿਤਕ ਕਰਮਜੀਤ ਕੌਰ ਦੀ ਜਿਹੜੀ ਭੂਆ ਦੀ ਕੁੜੀ ਉਹ ਦੱਸੀ ਜਾ ਰਹੀ ਹੈ, ਉਹਦਾ ਨਾਮ ਪੰਮੀ। ਇਹ ਚਾਰ ਵਿਅਕਤੀਆਂ ਖਿਲਾਫ ਹੈ ਜਿਹੜਾ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਤੇ ਅਗਲੀ ਜਿਹੜੀ ਕਾਰਵਾਈ ਆ ਉਹ ਆਰੰਭ ਕਰ ਦਿੱਤੀ ਗਈ ਆ। ਪੁਲਿਸ ਮੁਤਾਬਕ ਮ੍ਰਿਤਕ ਦੇ, ਕਰਮਜੀਤ ਦੀ ਮ੍ਰਿਤਕ ਦੇਹ ਨੂੰ ਡਾਕਟਰੀ ਮੁਆਇਨੇ ਲਈ ਹਸਪਤਾਲ ਦੇ ਵਿੱਚ ਭੇਜਿਆ ਗਿਆ ਤੇ ਉਸ ਤੋਂ ਅਗਲੀ ਜਿਹੜੀ ਕਾਰਵਾਈ ਹੈ ਉਹ ਪੁਲਿਸ ਵੱਲੋਂ ਆਰੰਭ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਸੀ ਅਲਫਾਜ਼, ਮੈਂ ਵਿਕਰਮ ਸਿੰਘ ਬਾਜਵਾ, ਧੰਨਵਾਦ।